ਆਖਦੇ, ਗੱਜ ਚੌੜੀ ਛਾਤੀ ਉੱਚਾ ਲੰਬਾ ਆਖਦੇ, ਪੈਂਦਾ ਏ ਭੁਲੇਖਾ ਜੀਹਤੋਂ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ। ਆਹ ਸਣੀ, ਆਹ ਟੱਕਰ ਮਹਿੰਗੇ ਮੁੱਲ ਦੀ, ਆਹ ਟੱਕਰ ਦਾ ਕੋਈ ਤੋੜ ਨਹੀਂ, ਨਾ ਲੱਖੀਂ ਨਾ ਕਰੋੜੀਂ। ਸਣੀ ਤੇ ਅੰਬਾ, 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 ਅੰਬਾ ਤੇ ਸਣੀ, ਕੈਂਚੀ, ਕੈਂਚੀ ਵੱਜਣ ਵਾਲੀ ਮੇਰੇ ਵੀਰੋ। ਸਣੀ, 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 ਸਣੀ ਕਾਲੇ ਸੰਘ।
ਓ ਸਿਡਨੀ ਵਾਲਿਓ, ਤਾੜੀਆਂ ਮਾਰੋ, ਕੀ ਖਿਆਲ ਆ?
ਸਿਰਾ, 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 ਸਿਰਾ ਕਬੱਡੀ ਦਾ ਮੇਰੇ ਵੀਰੋ, ਸਿਰਾ ਕਬੱਡੀ ਦਾ। ਦਾ ਵਾਧਾ ਕਰ
ਚੀਤੇ ਦਾ ਖਿਤਾਬ ਮਿਲਿਆ ਇੱਕ ਬੱਧਨੀ ਵਾਲੇ ਨੂੰ, ਤੇ ਆਹ ਵੀ ਨੌਜਵਾਨ ਜਿਹੜਾ ਕਿਸੇ ਇਸ ਖਿਤਾਬ ਤੋਂ ਘੱਟ ਨਹੀਂ ਹੈਗਾ। ਇਹਦਾ ਟੱਚ ਵੇਖਿਓ ਨੌਜਵਾਨ ਦਾ, ਆਹ ਪੱਬ ਵੇਖਿਓ ਨੌਜਵਾਨ ਦਾ, ਮੇਰੇ ਪਿੰਡ ਦੇ ਲਹਿੰਦਰ ਸਿੰਘ ਲਹਿੰਦੀ ਵਰਗਾ ਪੱਬ ਹੈ ਇਸ ਨੌਜਵਾਨ ਦਾ। ਆਹ ਭੱਜਦਾ ਨੌਜਵਾਨ, ਆਹ ਦੇਖਦਾ ਸਾਂਭ ਲਾ ਗੱਭਰੂਆ ਜੇ ਸਾਂਭ ਸਕਦਾ। ਪਰ ਫਿਰ ਵੀ ਮੇਰਾ ਨੌਜਵਾਨ ਜਿਹੜਾ ਹੈ, ਇਹ ਨੌਜਵਾਨ ਗੋਲਡਨ ਬੁਆਏ ਆਫ Kabadi ਹੈ। ਜੇ ਮੈਨੀਟੋਬਾ ਕੈਨੇਡਾ ਵਿੱਚ ਜਾਂਦੇ ਆ ਤੇ ਉੱਥੇ ਪਾਰਲੀਮੈਂਟ ਦੇ ਉੱਪਰ ਜਿਹੜਾ ਗੋਲਡਨ ਬੁਆਏ ਹੈ, ਇਸ ਨੌਜਵਾਨ ਜੱਗੇ ਨੂੰ ਵੀ ਟੋਰਾਂਟੋ ਦੇ ਵਿੱਚ ਗੋਲਡਨ ਬੁਆਏ
ਖੇਡਣ ਆਉਂਦੇ ਆ। ਇਹ ਮਾਂ ਖੇਡ ਕਬੱਡੀ ਜਿੰਦਾਬਾਦ ਆ। ਆਹ ਲੱਲੀਆਂ ਵਾਲਾ ਸੰਦੀਪ, ਦੁਨੀਆ ਦਾ ਟਾਪਰ, ਕਹਿੰਦੇ ਪਹਿਲਾਂ ਨਿਊਜ਼ੀਲੈਂਡ ਵਰਲਡ ਕੱਪ ਤੇ ਪੁੱਜਿਆ ਔਰ ਹੁਣ ਸਿਡਨੀ ਸਿੱਖ ਗੇਮਾਂ ਤੇ ਪੁੱਜਿਆ ਹੋਇਆ ਹੈ। ਟੋਰਾਂਟੋ ਦੀ ਧਰਤੀ ਤੋਂ ਦੁਨੀਆ ਦਾ ਟਾਪਰ ਸੰਦੀਪ ਲੱਲੀਆਂ ਦੇ ਵੀ ਦਰਸ਼ਨ ਹੋਏ ਐ। ਸਤਿਕਾਰ ਆ ਵੱਡੇ ਵੀਰ ਦਾ। ਲਓ ਸਾਹਮਣੇ ਇੱਕ ਪਾਸੇ ਸਨੀ ਹੈ। ਬਈ ਸਿਡਨੀ ਵਾਲਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਸਨੀ ਕਾਲੇ ਸੰਘਿਆਂ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ, 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਵਿੱਚ ਆ ਕਿੰਦਾ ਬੱਧਨੀ ਵਾਲਾ, ਪਰ ਦੂਜੇ ਪਾਸੇ ਗੋਲਡਨ ਬੁਆਏ, ਇਹ ਚਿੱਟੀ ਵਾਲਾ ਜੱਗਾ, ਇਹ ਚਿੱਟੀ ਵਾਲਾ ਜੱਗਾ ਲਾਂਬੜੇ ਦੇ ਏਰੀਏ ਦਾ ਇਸ ਵੇਲੇ ਮੇਰੇ ਮਿੱਤਰੋ ਕਰਾਊ ਧੰਨ ਧੰਨ। ਆਓ ਦਰਸ਼ਕ ਵੀਰ ਮਾਰਨਗੇ ਤਾੜੀਆਂ, ਇੱਕ ਪਾਸੇ ਜੱਗਾ ਤੇ ਆਓ ਲੱਗਿਆ ਜ਼ੋਰ, ਲੱਗ ਗਿਆ ਜ਼ੋਰ ਤੇ ਵੱਜ ਗਈਆਂ ਤਾੜੀਆਂ। ਮੱਖਣ ਭੰਡਾਲ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਔਰ ਦੂਜੇ ਪਾਸੇ ਗੱਲ ਹੈ ਉਹ ਜਲਦ।